ਤੁਸੀਂ ਸੁਣ ਰਹੇ ਹੋ Lokgeetan Da Safar ਚੈਨਲ। ਇਸ ਚੈਨਲ ਤੇ ਆ ਕੇ ਲੋਕ ਗੀਤਾਂ ਨੂੰ ਸੁਣਨ ਵਾਲੇ ਸਮੂਹ ਸਰੋਤਿਆਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ। ਲੋਕ ਗੀਤ ਸਭ ਦੇ ਸਾਂਝੇ ਹੁੰਦੇ ਨੇ ਤੇ ਮੂੰਹੋਂ ਮੂੰਹੀ ਸਾਡੇ ਤੱਕ ਪਹੁੰਚੇ ਹੁੰਦੇ ਨੇ, ਇਸ ਲਈ ਇਹ ਕਿਸੇ ਦਾ ਵੀ ਨਿੱਜੀ ਸਰਮਾਇਆ ਨਹੀਂ ਹੁੰਦੇ, ਸਭ ਦੇ ਸਾਂਝੇ ਹੁੰਦੇ ਨੇ। ਇਸ ਲਈ ਇਹਨਾਂ ਨੂੰ ਗਾਇਆ ਵੀ ਤਕਰੀਬਨ ਹਰੇਕ ਨੇ ਹੁੰਦਾ ਹੈ, ਕਿਉਂਕਿ ਲੋਕ ਗੀਤ ਅੱਜ ਨਹੀਂ ਜਨਮਿਆ ਹੁੰਦਾ, ਇਹ ਹੌਲੀ ਹੌਲੀ ਕਰਕੇ ਜਨਮਦਾ, ਵਿਕਸਦਾ ਤੇ ਸਾਡੇ ਤੱਕ ਪਹੁੰਚਦਾ ਹੈ। ਇਸ ਲਈ ਇਸ ਦੀ ਉਮਰ ਵੀ ਨਹੀਂ ਦੱਸੀ ਜਾ ਸਕਦੀ ਕਿ ਕਿੰਨੀ ਹੈ, ਕਿੰਨਾ ਪੁਰਾਣਾ ਹੈ ਇਹ ਜਾਂ ਅੱਜ ਦਾ ਬਣਿਆ ਹੋਇਆ ਹੈ, ਕਿਉਂਕਿ ਇਹ ਮੂੰਹੋਂ ਮੂੰਹੀ ਅੱਗੇ ਤੁਰਿਆ ਜਾਂਦਾ ਹੈ। ਇਸ ਲਈ ਮੈਂ ਵੀ ਕੋਈ ਸਿੰਗਰ ਨਹੀਂ, ਮੇਰੀ ਆਵਾਜ਼ ਨੂੰ ਤੁਸੀਂ ਪਸੰਦ ਕਰ ਰਹੇ ਹੋ, ਮੇਰੇ ਲਈ ਇਹ ਵੱਡੀ ਗੱਲ ਹੈ, ਕਿਉਂਕਿ ਮੇਰੇ ਚੇਤਿਆਂ ਦੇ ਵਿੱਚ ਜਿਹੜੇ ਵਸੇ ਹੋਏ ਗੀਤ ਸੀ ਉਹ ਹੌਲੀ ਹੌਲੀ ਕਰਕੇ ਖਿੰਡ ਪੁੰਡ ਰਹੇ ਸੀ, ਵਿਸਰ ਰਹੇ ਸੀ। ਇਸ ਲਈ ਮੇਰੀ ਕੋਸ਼ਿਸ਼ ਸੀ ਕਿ ਮੈਂ ਇਹਨਾਂ ਦੋਹਾਂ Punjab ਆਂ ਦੀ ਜਾਈ ਕਹਿ ਲਓ, ਕਿਉਂਕਿ ਮੇਰੇ ਪੁਰਖੇ ਪਾਕਿਸਤਾਨ ਤੋਂ ਆਏ ਹੋਣ ਕਰਕੇ ਮੈਨੂੰ ਉਸ Punjab ਨਾਲ ਵੀ ਲਗਾਅ ਹੈ, ਅਪਣੱਤ ਹੈ, ਅਤੇ ਇਸ Punjab ਦੇ ਵਿੱਚ ਰਹਿੰਦੀ ਹੋਣ ਕਰਕੇ ਮੈਨੂੰ ਇਸ ਦੇ ਨਾਲ ਅਪਣੱਤ ਹੋਣੀ ਕੁਦਰਤੀ ਹੈ। ਇਸ ਲਈ ਮੇਰੀ ਆਵਾਜ਼ ਦੇ ਵਿੱਚ ਇੱਕ ਅਲੱਗ ਰੰਗ ਹੈ ਅਤੇ ਉਹ ਜਿਹੜੇ ਗੀਤ ਨੇ ਉਹ ਮਿਕਸ ਚਾਹੇ ਇਸ ਬੋਲੀ ਦੇ ਵਿੱਚ, ਇੱਥੋਂ ਦੀ ਬੋਲੀ ਦੇ ਵਿੱਚ ਨੇ, ਉਹਨਾਂ ਨਾਲੋਂ ਉਹੀ ਵਰਡ ਹੋਣ ਦੇ ਬਾਵਜੂਦ ਵੀ ਐਕਸੈਂਟ ਥੋੜ੍ਹਾ ਫਰਕ ਹੈ ਅਤੇ ਜਿਸ ਨੂੰ ਤੁਸੀਂ ਪ੍ਰਵਾਨ ਕਰ ਰਹੇ ਹੋ। ਇਸ ਕਰਕੇ ਮੈਂ ਉਹਨਾਂ ਨੂੰ ਗਾਉਣ ਦਾ, ਇਕੱਠੇ ਕਰਨ ਦਾ ਇੱਕ ਆਪਣਾ ਜਨੂੰਨ ਜਿਹੜਾ ਮੇਰੇ ਮਨ ਦੇ ਵਿੱਚ, ਉਸ ਨੂੰ ਪੂਰਾ ਕਰ ਰਹੀ ਹਾਂ, ਜਿਸ ਨੂੰ ਤੁਸੀਂ ਹੁੰਗਾਰਾ ਦੇ ਰਹੇ ਹੋ। ਅਤੇ ਜਿੰਨੀ ਦੇਰ ਇਹ ਹੁੰਗਾਰਾ ਕਾਇਮ ਰਹੇਗਾ, ਤੁਸੀਂ ਇਸ ਦੇ ਨਾਲ ਜੁੜਦੇ ਰਹੋਗੇ, ਉਨੀ ਦੇਰ ਤੱਕ ਇਹ ਸਫ਼ਰ ਜਾਰੀ ਰਹੇਗਾ। ਅਤੇ ਆਓ ਗਾਈਏ ਇੱਕ Ghodi. ਅੰਦਰੇ ਤੇਰਾ ਚੀਰਾ ਰੰਗ ਦਿਆਂ, ਅੰਦਰੇ ਡੋਲਾਂ ਰੰਗ ਵੇ, ਉਮਰਾਂ ਦਿਆ ਨਿਆਣਿਆ ਵੀਰਾ, ਤੂੰ ਨੀਵੀਂ ਪਾ ਕੇ ਲੰਘ ਵੇ, ਉਮਰਾਂ ਦਿਆ ਨਿਆਣਿਆ ਵੀਰਾ। ਅੰਦਰੇ ਤੇਰਾ ਪੋਥਾ ਰੰਗਦੀ, ਅੰਦਰੇ ਡੋਲਾਂ ਰੰਗ ਵੇ। ਉਮਰਾਂ ਦਿਆ ਨਿਆਣਿਆ ਵੀਰਾ, ਤੂੰ ਨੀਵੀਂ ਪਾ ਕੇ ਲੰਘ ਵੇ। ਉਮਰਾਂ ਦਿਆ ਨਿਆਣਿਆ ਵੀਰਾ। ਅੰਦਰੇ ਤੇਰਾ ਸਿਹਰਾ ਗੁੰਦਦਿਆਂ, ਅੰਦਰੇ ਦੇਵਾਂ ਟੰਗ ਵੇ। ਅਕਲਾਂ ਦਿਆ ਸਿਆਣਿਆ ਵੀਰਾ, ਤੂੰ ਨੀਵੀਂ ਪਾ ਕੇ ਲੰਘ ਵੇ। ਅਕਲਾਂ ਦਿਆ ਸਿਆਣਿਆ ਵੀਰਾ, ਤੂੰ ਨੀਵੀਂ ਪਾ ਕੇ ਲੰਘ ਵੇ। ਉਮਰਾਂ ਦਿਆ ਸਿਆਣਿਆ ਵੀਰਾ। ਅੰਦਰੇ ਤੇਰਾ ਗਾਨਾ ਬੁਣਦੀ, ਅੰਦਰੇ ਦੇਵਾਂ ਟੰਗ ਵੇ। ਅਕਲਾਂ ਦਿਆ ਭਰਿਆ ਵੀਰਾ, ਤੂੰ ਨੀਵੀਂ ਪਾ ਕੇ ਲੰਘ ਵੇ। ਅਕਲਾਂ ਦਿਆ ਭਰਿਆ ਵੀਰਾ, ਤੂੰ ਨੀਵੀਂ ਪਾ ਕੇ ਲੰਘ ਵੇ। ਅਕਲਾਂ ਦਿਆ ਭਰਿਆ ਵੀਰਾ। ਅੰਦਰੇ ਤੇਰਾ ਕੁੜਤਾ ਸਿਉਂਦਿਆਂ, ਅੰਦਰੇ ਦੇਵਾਂ ਟੰਗ ਵੇ। ਅਕਲਾਂ ਦਿਆ ਭਰਿਆ ਵੀਰਾ, ਤੂੰ ਨੀਵੀਂ ਪਾ ਕੇ ਲੰਘ ਵੇ। ਅਕਲਾਂ ਦਿਆ ਭਰਿਆ ਵੀਰਾ, ਤੂੰ ਨੀਵੀਂ ਪਾ ਕੇ ਲੰਘ ਵੇ। ਅਕਲਾਂ ਦਿਆ ਭਰਿਆ ਵੀਰਾ।
ਇਹ ਸੀ Ghodi, ਜਿਸ ਦੇ ਵਿੱਚ ਇੱਕ ਭੈਣ ਆਪਣੇ ਜਵਾਨ ਹੋ ਰਹੇ ਭਰਾ ਨੂੰ ਬੜੇ ਮਿੱਠੇ ਅੰਦਾਜ਼ ਦੇ ਵਿੱਚ ਸਮਝਾਉਂਦੀ ਹੈ ਕਿ ਵੀਰਾ, ਜਦੋਂ ਤੂੰ ਗਲੀ ਦੇ ਵਿੱਚ ਨਿਕਲਦਾ ਹੁੰਦਾ ਤਾਂ ਤੂੰ ਨੀਵੀਂ ਪਾ ਕੇ ਰੱਖਿਆ ਕਰ। ਉਸ ਦੇ ਮਨ ਦੇ ਅੰਦਰ ਦੋ ਤੌਖਲੇ ਹੁੰਦੇ ਨੇ। ਇੱਕ ਤਾਂ ਹਰ ਭੈਣ ਨੂੰ ਆਪਣਾ ਭਰਾ ਬਹੁਤ ਸੋਹਣਾ ਲੱਗਦਾ ਹੁੰਦਾ, ਉਸਨੂੰ ਲੱਗਦਾ ਹੈ ਕਿ ਕਿਤੇ ਉਹਨੂੰ ਨਜ਼ਰ ਨਾ ਲੱਗ ਜਾਏ, ਅਤੇ ਦੂਸਰਾ ਉਹ ਸਮਾਜਿਕ ਸਰੋਕਾਰਾਂ ਤੋਂ ਵੀ ਡਰਦੀ ਹੁੰਦੀ ਹੈ ਕਿ ਸਮਾਜ ਕਿਸੇ ਤਰ੍ਹਾਂ ਦੀ ਉਹਨੂੰ ਤੋਹਮਤ ਨਾ ਲਾ ਦੇਵੇ, ਉਹ ਇਹਨਾਂ ਚੀਜ਼ਾਂ ਤੋਂ ਬਚਿਆ ਰਵੇ, ਸਮਾਜ ਦੇ ਵਿੱਚ ਉਹਦੀ ਇੱਜ਼ਤ ਜਿਹੜੀ ਉਹ ਬਰਕਰਾਰ ਰਵੇ। ਇਸ ਲਈ ਉਹ ਆਪਣੇ ਇਹਨਾਂ ਲਫ਼ਜ਼ਾਂ ਰਾਹੀਂ ਉਸ ਨੂੰ ਇੱਕ ਬਹੁਤ ਸੁਲਝਿਆ ਹੋਇਆ ਵਿਅਕਤੀ ਬਣਨ ਲਈ ਪ੍ਰੇਰਿਤ ਕਰਦੀ ਹੈ। ਅਤੇ ਉਮੀਦ ਹੈ ਇਹ Lokgeetan ਦਾ ਰੰਗ ਤੁਹਾਨੂੰ ਪਸੰਦ ਆਇਆ ਹੋਵੇਗਾ। ਆਪਣੇ ਸੁਝਾਵਾਂ ਰਾਹੀਂ ਦੱਸਿਓ ਕਿ ਮੈਂ ਕਿੰਨੀ ਕੁ ਸਫਲ ਹੋਈ ਹਾਂ ਇਸ ਗੀਤ ਨੂੰ ਗਾਉਣ ਦੇ ਵਿੱਚ। ਰੱਬ ਰਾਖਾ।